ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਊਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਔਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਮਿਲੇ। ਅੱਜ ਦੀ ਵਿਜ਼ਿਟ ਪਿੰਡ ਅਮੀਰਕੇ ਅਮਰਕੋਟ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ ਸੱਜਣੋ। ਇਸ ਘਰ ਤੋਂ ਅੱਗੇ ਵੀ ਵੀਡੀਓ ਆਪਣੇ ਚੈਨਲ ਉੱਪਰ ਅਪਲੋਡ ਬੜੀਆਂ ਨੇ। ਬਿੱਟੂ ਨਾਂ ਦਾ ਵੀਰ ਦੇ ਕੋਲ ਆ ਚੁੱਕੇ ਆ ਤੇ ਪਰ ਲਾ ਦਿੰਦਾ ਤਾਂ ਕਹਿੰਦਾ ਉੱਡਦੀਆਂ ਹੀ ਜਾਂਦੀਆਂ ਨੇ। ਜਾਇਜ਼ ਰੇਟਾਂ ਤੇ ਪਸ਼ੂ ਇਸ ਘਰ ਤੋਂ ਵੇਖਣ ਨੂੰ ਮਿਲਦੇ ਆ। ਤੇ ਵਧੇਰੇ ਜਾਣਕਾਰੀ ਵੀਰ ਤੋਂ ਲੈ ਕੇ ਦਿੰਨੇ ਆ। ਉਦੋਂ ਪਹਿਲੋਂ ਰਿਕੁਐਸਟ ਕਰਦੇ ਆ, ਕਿਤਿਓਂ ਵੀ ਸੱਜਣੋ ਖਰੀਦਦਾਰੀ ਕਰਦੇ ਜੇ, ਆਪਣੀ ਨਰਖ ਪਰਖ ਕਰਕੇ, ਜਿਹੜਾ ਗੱਭਣ ਹੈ ਉਹਨੂੰ ਚੰਗੀ ਤਰ੍ਹਾਂ ਟਿੱਪ ਕੇ, ਸੂਏ ਨੂੰ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਬੇਨਤੀ ਪ੍ਰਵਾਨ ਕਰਿਆ ਕਰੋ, ਬਾਅਦ ਚ ਕਿਸੇ ਨੂੰ ਕੋਈ ਉਲਾਂਭਾ ਨਾ ਦਿਆ ਕਰੋ। ਪੈਸੇ ਲਾਉਣੇ ਹੁੰਦੇ, ਬੇਨਤੀ ਤੁਹਾਨੂੰ ਬਾਰ-ਬਾਰ ਇਹੋ ਕਰਦੇ ਆ, ਇਹ ਬੇਨਤੀ ਨੂੰ ਕਬੂਲ ਕਰਿਆ ਕਰੋ ਸਾਡੀ ਨੂੰ। ਫਰਜ਼ ਬਣਦਾ, ਪੈਸੇ ਬੜੇ ਔਖੇ ਬਣਦੇ ਆ, ਸਾਡਾ ਕੰਮ ਆ ਵੀਡੀਓ ਬਣਾਉਣਾ। ਤੇ ਲਈਏ ਵਧੇਰੇ ਜਾਣਕਾਰੀ ਵੀਰ ਬਿੱਟੂ ਤੋਂ ਤੇ ਪੁੱਛੀਏ ਕਿੰਨਵਾਂ ਸੂਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਆ। ਹਾਂਜੀ। ਹੋਰ ਸੁਣਾਓ?
ਵਧੀਆ ਜੀ।
ਗੈਪ ਜਿਹਾ ਪਾ ਦਿੰਦੇ ਜੇ ਵਿੱਚ।
ਗੈਪ ਸੰਧੂ ਸਾਹਿਬ, ਫਿਰ ਮੱਝਾਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ ਜੀ।
ਸਿੱਧਾ ਹੀ ਕੰਮ ਮੈਨੂੰ ਜ਼ਿਆਦਾ ਤੁਹਾਡੇ ਲੋਕੇਸ਼ਨ ਤਾਰਾਂ ਸਿੱਧੀਆਂ ਜੁੜ ਗਈਆਂ।
ਹਾਂਜੀ, ਹਾਂਜੀ।
ਹਨਾ?
ਹਾਂਜੀ।
ਮੈਂ ਇੱਕ ਵੀਡੀਓ ਦੇ ਕਿੰਨੇ ਕਿੰਨੇ ਪਸ਼ੂ ਵੇਚ ਦਿੰਦੇ ਨਾਲ?
ਇੱਕ ਵੀਡੀਓ ਦੇ ਨਾਲ ਨਾਲ ਸੰਧੂ ਸਾਹਿਬ 20-25 ਡੰਗਰ ਵਿਕ ਜਾਂਦੇ ਆ।
ਨਾਲ ਨਾਲ ਵੀਡੀਓ ਮੰਗਾਈ ਜਾਂਦੇ ਆ ਸਿੱਧੀਆਂ, ਹਾਂਜੀ, ਹਨਾ? ਤੇ ਪਸ਼ੂ ਵਿਕੀ ਜਾਂਦੇ ਆ।
ਹਾਂਜੀ।
ਵਧੀਆ ਗੱਲ ਆ ਨਾ। ਹਾਂਜੀ। ਇਹ ਵੈਸੇ ਤੇ ਆਨਲਾਈਨ ਵਾਲਾ ਕੰਮ ਬਿਲਕੁਲ ਸਹੀ।
ਹਾਂਜੀ। ਤੇ ਪਰ ਲੋਕਾਂ ਨੇ ਠੱਗੀ ਦਾ ਜ਼ਿਆਦਾ ਮਤਲਬ ਕਿ ਕੰਮ ਜਿਹੜਾ ਛੋਹ ਲਿਆ ਹੈ। ਹਾਂ। ਮੈਂ ਆਹਨਾ ਕਿ ਦੋ ਟਾਈਮ ਆਓ, ਆਪਦੀ ਨਰਖ ਪਰਖ ਕਰੋ। ਚੋ ਕੇ ਫਿਰ ਖੜਿਆ ਕਰੋ ਪਸ਼ੂ ਜੀ।
ਫੇਰ ਕਿਸੇ ਨੂੰ ਕੋਈ ਉਲਾਂਭਾ ਨਹੀਂ।
ਕਿਸੇ ਨੂੰ ਉਲਾਂਭਾ ਨਹੀਂ, ਕੋਈ ਗੱਲ।
ਜੇ ਪਸੰਦ ਹੈ ਤੇ ਲੈ ਜਾਓ।
ਹਾਂਜੀ।
ਤੇ ਨਹੀਂ ਤੇ ਨਹੀਂ, ਠੀਕ ਹੈ, ਹਨਾ?
ਹਾਂਜੀ।
ਵਧੀਆ ਗੱਲ, ਤੁਹਾਡੀ ਸੋਚ ਚੰਗੀ ਆ।
ਹਾਂਜੀ, ਹਾਂਜੀ।
ਤੇ ਇਦਾਂ ਦੇ ਤੁਹਾਡੇ ਵਰਗੇ ਸੂਝਵਾਨ ਬੰਦੇ ਚਾਹੀਦੇ ਆ।
ਹਾਂਜੀ।
ਤੇ ਜਿਹੜੇ ਕਿਸੇ ਨਾਲ ਕੋਈ ਵੀ ਠੱਗੀ ਠੋਰੀ ਵਾਲਾ ਕੰਮ ਨਾ ਚਲਾਓ। ਪੈਸਾ ਧੇਲਾ ਬੜਾ ਔਖਾ ਬਣਦਾ ਅੱਜ ਕੱਲ੍ਹ, ਠੀਕ ਹੈ ਜੀ। ਤੇ ਮਿੱਟੀ ਨਾਲ ਮਿੱਟੀ ਹੋ ਕੇ ਕੋਈ ਵੀ ਕੰਮ ਆ, ਕਮਾਈ ਫੇਰ ਹੀ ਹੁੰਦੀ, ਫੇਰ ਪੈਸਾ ਬਣਦਾ। ਤੇ ਅੱਜ ਫਿਰ ਕਿੰਨੇ ਨਗ ਵੀਰ ਲੈਂਦੇ?
ਚਾਰ ਸੰਧੂ ਸਾਹਿਬ।
ਚਾਰ। ਇਹ ਤਾਜ਼ੀ ਸੂਈ ਆ?
ਤਾਜ਼ੀ ਸੂਈ।
ਕਿੰਨਵਾਂ ਸੂਆ ਝੋਟੀ?
ਪਹਿਲਾ ਸੂਆ ਜੀ।
ਬੱਚਾ ਪਿਓਰ ਨੀਲੀ ਦਾ ਨਾ?
ਨੀਲੀ ਰਾਵੀ ਦਾ।
ਕੱਟੀ ਕੱਟਾ?
ਕੱਟਾ ਜੀ।
ਕੱਟਾ ਆ ਗਿਆ, ਮੇਲ ਕਾਫ।
ਹਾਂਜੀ।
ਲਓ ਭਾਈ ਸੱਜਣੋ, ਆ ਆ ਗਿਆ ਜੀ ਮਗਰ ਬੱਚਾ। ਝੋਟੀ ਪਹਿਲਾ ਸੂਆ ਹੀ ਆ?
ਪਹਿਲਾ ਸੂਆ ਜੀ।
ਖੋਲ੍ਹ ਕੇ ਤੋਰਾ ਚੈੱਕ ਕਰਾਈਏ। ਸਿੰਗ ਮੂੰਹ ਵੇਖ ਲਓ, ਸੂਆ ਪਹਿਲਾ। ਕਿੰਨੇ ਦੁੱਧ ਤੋਂ ਸਟਾਰਟਿੰਗ ਹੈ ਵੀਰ?
ਇਹ ਸੰਧੂ ਸਾਹਿਬ 7 ਕਿਲੋ ਦੁੱਧ ਤੋਂ ਸਟਾਰਟ ਹੈ ਜੀ।
ਪੱਕਾ ਜੀ?
ਪੱਕਾ ਮਿਣਵਾ ਜਿਹੜਾ ਜੀ।
ਚਲੋ ਇਹਨੂੰ ਲੈ ਜਾਓ ਜੀ।
7 ਕਿਲੋ ਦੁੱਧ ਤੋਂ ਸਟਾਰਟਿੰਗ ਆ। ਤੇ ਬੱਚਾ ਤੁਸੀਂ ਵੇਖ ਲਓ, ਕਿੰਨੇ ਦਿਨਾਂ ਦਾ ਅੰਦਾਜ਼ਾ ਲਾ ਲਿਓ। ਨੀਲੀ ਰਾਵੀ ਦੇ ਵਿੱਚ ਜਿਹੜੀ ਇਹ ਝੋਟੀ ਆਉਂਦੀ ਆ, ਠੀਕ ਹੈ ਜੀ। ਲਾਇਓ, ਮੋੜ ਲਿਓ। ਬਾਕੀ ਕੱਦ ਹਾਈਟ ਸੋਹਣੀ ਹੈ ਝੋਟੀ ਦੀ, ਦੇਖ ਸਕਦੇ ਜੀ। ਲਓ ਜੀ, ਲਓ ਜੀ, ਵੀਰ ਦੇ ਘਰ ਰੌਣਕ ਮੇਲਾ ਲੱਗਾ ਰਹਿੰਦਾ, ਕੋਈ ਨਾ ਕੋਈ ਭੈਣ ਭਰਾ ਆਇਆ ਰਹਿੰਦਾ। ਤੇ ਕੀ ਫਿਰ ਮੁੱਲ ਕਰ ਦੇਣਾ, ਕਿੰਨੇ ਦੇਣੀ ਆ?
ਨਿੱਕਾ ਜਿਹਾ ਸੰਧੂ ਸਾਹਿਬ।
ਜਾਇਜ਼ ਜੀ।
60,000 ਦੀ।
ਹੋਰ ਕੋਈ ਹੋ ਸਕਦਾ?
2000 ਸਿੱਧੀ ਛੋਟ, 58,000 ਦੀ।
ਹੋਰ ਕਰ ਦਈਏ ਕੋਈ?
1000 ਰੁਪਇਆ ਛੱਡ ਦਈਏ, 57,000 ਦੀ। ਹਾਂ ਨਾ ਜੀ।
56 ਦੀ ਨਹੀਂ?
ਨਹੀਂ, 56 ਦੀ ਸੰਧੂ ਸਾਹਿਬ ਨਹੀਂ।
ਠੀਕ ਆ।
ਹਾਂਜੀ, 57,000 ਦੀ।
ਮੰਨਦੀ ਨਹੀਂ ਨਾ?
ਹਾਂਜੀ, ਹਾਂਜੀ।
ਚਲੋ ਠੀਕ ਆ। ਨੀਲੀ ਰਾਵੀ ਆ ਗਈ।
ਨੀਲੀ ਰਾਵੀ ਜੀ।
ਮਗਰ ਕੱਟਾ ਆ ਗਿਆ।
ਹਾਂਜੀ, ਮਗਰ ਕੱਟਾ ਜੀ।
ਠੀਕ ਆ, ਹਨਾ, ਨੀਲੀ ਰਾਵੀ। ਕਿੰਨਾ ਦੁੱਧ ਹੋਊਗਾ?
ਇਹਦਾ ਸੰਧੂ ਸਾਹਿਬ 8 ਕਿਲੋ ਜੀ।
ਤੋਰਾ ਕਰਾਈਏ ਚੈੱਕ। ਲਓ ਭਈ ਸੱਜਣੋ, ਥਣ ਲੇਵਾ ਵੇਖ ਲਓ ਮਿਲਕਮੈਨ। ਤੇ ਤੀਜਾ ਸੂਆ ਲਾ ਲਓ, ਕੋਈ ਚੌਥਾ ਲਾ ਲਓ, ਠੀਕ ਆ। ਤੇ ਮਗਰੋਂ ਅਡਰ ਕੁਆਲਿਟੀ ਬਹੁਤ ਸੋਹਣੀ ਹੈ, ਪੱਧਰ ਇੱਕੋ ਜਿਹੀ। ਟੇਢਾ ਕੱਟ ਆ ਤੇ ਬਿੱਲੀ ਬਣ ਕੀ ਆਖਿਆ। ਮੇਲ ਕਾਫ ਆ ਗਿਆ ਮਗਰ। ਠੀਕ ਹੈ ਜੀ। ਲਓ। ਤੋਰਾ ਤਾਰਾ ਬਹੁਤ ਸੋਹਣਾ ਲੱਗਾ ਮੈਂਹ ਨੂੰ, ਵਜਨਦਾਰ ਆ, ਰੇਟ ਵੀ ਜਾਇਜ਼ ਹੋਊਗਾ। ਲਓ ਜੀ, ਲਓ। ਲਓ ਜੀ, ਨੀਲੀ ਰਾਵੀ ਆ ਗਈ। ਲਓ ਜੀ, ਮਗਰ ਕੱਟਾ ਆ ਗਿਆ ਜੀ, ਠੀਕ ਆ। ਦੂਜੇ ਨੰਬਰ ਤੇ ਉਹ ਬੱਝਾ ਜੀ ਕੱਟਾ। ਹਵਾਨਾ ਵੂਨਾ ਬੜਾ ਪੱਧਰ ਇੱਕੋ ਜਿਹਾ, ਨਿਸ਼ਾਨੀਆਂ ਸਾਰੀਆਂ ਹੀ ਕਵਰ ਕਰਦੀ ਆ। ਬਾਈ ਬਿੱਟੂ, ਇਹਦਾ ਮੁੱਲ ਕੀ ਆ?
ਇਹਦਾ ਮੁੱਲ ਸੰਧੂ ਸਾਹਿਬ 60,000 ਰੁਪਇਆ ਜੀ।
ਕਿੰਨੇ ਦੀ ਦੇ ਦੇਣੀ ਆ ਨਾ?
58,000 ਦੀ ਦੇ ਦਈਏ।
ਹੈਂ?
58,000 ਦੀ ਦੇ ਦਈਏ।
ਹੋਰ ਕਰੀਏ?
ਹਜ਼ਾਰ ਹੋਰ ਛੱਡ ਦਈਏ, 57 ਦੀ ਦੇ ਦਈਏ।
56 ਦੀ ਜਾਣ ਦਈਏ।
56 ਦੇ ਜਾਣ ਦੇ ਸੰਧੂ ਸਾਹਿਬ।
ਮਾਰੋ ਥਾਪੀ।
ਲਓ ਜੀ।
ਲਓ ਸੱਜਣੋ, 56,000 ਦੀ ਜੈਸ ਨੋ ਕਰਤੀ ਵੀਰ ਨੇ।
ਹਾਂਜੀ।
ਤੇ ਤੀਜੇ ਨੰਬਰ ਤੇ ਆ ਗਈ, ਕਿੰਨੇ ਕੁ ਦਿਨਾਂ ਦੀ ਸੂਈ ਏ?
ਇਹ ਸੰਧੂ ਸਾਹਿਬ ਹੋਈ 10-12 ਦਿਨਾਂ ਦੀ ਹੋ ਗਈ, 15 ਦੀ।
15 ਦੀ।
ਹਾਂਜੀ।
ਆਪਣੀ ਸਮਝ ਲਾਵੇ ਬੱਚੇ ਦੀ ਕਿੰਨੇ ਕੁ ਦਿਨਾਂ ਦੀ ਹੈ।
ਹਾਂਜੀ।
ਕਿੰਨਾ ਦੁੱਧ ਹੋਊਗਾ?
ਸੰਧੂ ਸਾਹਿਬ, 7 ਕਿਲੋ ਦੁੱਧ, ਆਪਾਂ 6 ਦੀ ਗਰੰਟੀ ਦਿੰਦੇ ਜੀ।
7 ਕਿਲੋ ਦੁੱਧ?
ਹਾਂ, 6 ਦੀ ਗਰੰਟੀ।
ਠੀਕ ਹੈ, ਦੁੱਧ ਥੋੜਾ ਨਾ ਇਹਦਾ?
ਹਾਂਜੀ, ਹਾਂਜੀ, ਦੁੱਧ ਥੋੜਾ ਜੀ।
ਹਾਂ, ਤੇ ਥਣ ਥੁਣ ਦੀ ਚਵਾਈ ਕਿੱਦਾਂ ਵੀਰ?
ਓਕੇ, ਪੋਲੀ ਪੂ ਵਰਗੀ।
ਠੀਕ ਆ, ਤੋਰੀਏ। ਲਓ ਵੀ ਸੱਜਣੋ, ਦੂਜਾ ਕੁ ਸੂਆ ਲੱਗਦੀ ਹੈ ਨਾ?
ਹਾਂਜੀ, ਹਾਂਜੀ।
ਥਣ ਥੁਣ ਬਹੁਤ ਸੋਹਣੇ ਲੱਗੇ ਆ ਤੇ ਦੂਜਾ ਸੂਆ ਝੋਟੀ ਆਉਂਦੀ ਆ। ਲਓ ਜੀ।
ਲਓ ਜੀ, ਬਾਕੀ ਲੰਬੀ ਲੰਬੀ ਦੇਖ ਸਕਦੇ ਜੀ, ਸਿੰਗ ਮੂੰਹ ਬਹੁਤ ਸੋਹਣਾ ਲੱਗਾ। ਲਓ ਜੀ, ਕੱਟਾ ਮਗਰ ਜਿਹਦੇ। ਕਿੰਨਾ ਮੁੱਲ?
ਮੁਫਤ ਹੀ।
ਮੁਫਤ ਵਾਲਾ ਕੰਮ?
ਮੁਫਤ ਵਾਲਾ ਕੰਮ ਹੈ।
ਅੱਛਾ।
ਹਾਂਜੀ।
ਕੀ ਚੱਕਰ ਇੰਨਾ ਇੱਕ ਘੱਟ 50 ਦੇ?
ਇੱਕ ਘੱਟ 50 ਦੀ। ਹਾਂਜੀ।
ਮੈਨੂੰ ਯਾਦ ਆ ਹੋਰ ਕਰੋਗੇ।
47,000 ਦੀ ਦੇ ਦਈਏ ਜੀ।
ਹਜੇ ਹੋਰ ਕਰੋਗੇ।
45,000 ਦੀ ਸੰਧੂ ਸਾਹਿਬ ਦੇ ਦਈਏ।
ਜੈਸ ਨੋ ਜੀ।
ਹਾਂਜੀ, ਜੈਸ ਨੋ। ਪਰ ਸੰਧੂ ਸਾਹਿਬ ਤੋਕੜਾਂ ਵਾਲਾ ਮੁੱਲ ਜੀ।
ਤੋਕੜਾਂ ਵਾਲਾ ਜੀ।
ਹਾਂਜੀ।
ਇਹ ਤੇ ਜਿਹਨੇ ਸ਼ਹਿਰ ਦੇ ਵਿੱਚ ਦੁੱਧ ਦੱਧ ਪੀਣਾ ਉਹਨੂੰ ਚੰਗੀ ਆ ਨਾ।
ਮੈਂ ਨਾ ਪੂਰੀ ਵਧੀਆ ਜੀ।
6-7 ਕਿਲੋ ਦੁੱਧ ਦਿੱਤੀ ਇਹਨਾਂ ਨੇ।
ਹਾਂਜੀ, ਆਰਾਮ ਨਾਲ, ਆਰਾਮ ਨਾਲ।
ਤੇ ਉਹਨੂੰ ਚੰਗੀ ਵਧੀਆ।
ਹਾਂਜੀ, ਹਾਂਜੀ।
ਠੀਕ ਹੈ। ਆ ਆ ਗਈ। ਕਿੱਦਾਂ ਇਹਦੇ ਥਣ ਥੁਣ, ਇੱਕ ਮੋਟਾ ਨਹੀਂ ਥੋੜ੍ਹਾ ਜਿਹਾ?
ਇਹ ਸੰਧੂ ਸਾਹਿਬ ਭਲ ਪਈ ਆ ਜੀ ਪਰਲੇ ਥਣ ਤੇ।
ਠੀਕ ਹੈ। ਆਹ ਦੱਸਣਾ ਜ਼ਰੂਰੀ ਆਪਾਂ ਨੂੰ।
ਹਾਂਜੀ, ਹਾਂਜੀ।
ਆਹ ਬਈ ਥਣ ਜੇ।
ਹਾਂਜੀ।
ਇੱਕ ਥੋੜ੍ਹਾ ਜਿਹਾ ਵੱਡਾ ਵਿਖਾਉਂਦੀ ਜੀ।
ਹਾਂਜੀ।
ਇੱਕ ਨਿੱਕਾ। ਕਿੱਦਾਂ ਚੋਣ ਬਰਾਬਰ?
ਚੋਣ ਬਹੁਤ ਸੋਹਣੀ ਜੀ, ਪੋਲੀ।
ਪੋਲੀ ਹੋ ਗਈ?
ਹਾਂਜੀ, ਬਰਾਬਰ।
ਕੋਈ ਰੁਕਾਵਟ ਨਹੀਂ?
ਕੋਈ ਰੁਕਾਵਟ ਨਹੀਂ।
ਤੇ ਬੱਚਾ ਦਾ ਹੈਗਾ?
ਬੱਚਾ ਆ ਜੀ।
ਠੀਕ ਆ।
ਹਾਂਜੀ।
ਕੱਟਾ?
ਕੱਟਾ ਜੀ।
ਕੱਟੇ ਯਾਰ ਕੀ ਲੈਂਦੇ ਸਾਰੇ?
ਸਾਰੇ ਕੱਟੇ ਆ ਜੀ।
ਰਾਤ ਖੋਲ੍ਹ ਲਿਆਉਣੀ ਕੱਟੀ ਕੁੱਟੀ ਕੇ ਦੀ।
ਕੱਟੀ ਨਹੀਂ ਕਿਸੇ ਦੀ ਲੱਭੀ ਜੀ, ਰਾਤ ਖੋਲ੍ਹਣ ਲੱਗੇ ਹਾਂ।
ਲਿਆਓ।
ਹਾਂਜੀ।
ਲਿਆਓ ਖੋਲ੍ਹ ਕੇ ਵਿਖਾਈਏ।
ਹਾਂਜੀ।
ਲਓ ਜੀ, ਸੂਆ ਦੂਜਾ ਤੀਜਾ ਹੈ?
ਦੂਜਾ, ਦੂਜਾ ਜੀ।
ਇਹ ਦੂਜਾ ਸੂਆ।
ਦੂਜਾ, ਦੂਜਾ।
ਤੇ ਦੁੱਧ ਰੈਡੀ ਕਿੰਨਾ ਹੈ?
ਦੁੱਧ ਇਸ ਟਾਈਮ 7 ਕਿਲੋ ਜੀ।
ਲਓ ਭਈ ਸੱਜਣੋ, ਮੈਂਹ ਚੰਗੀ ਆ, ਜੰਮੀ ਪਲੀ ਆ। 7 ਕਿਲੋ ਦੁੱਧ ਦੱਸ ਰਿਹਾ ਰੈਡੀ ਤੇ ਤੋਰਾ ਤਾਰਾ ਚੰਗਾ। ਲਓ ਜੀ, ਲਓ ਜੀ, ਫੇਸ ਕੁਆਲਿਟੀ ਚੰਗੀ ਆ, ਦੇਖ ਸਕਦੇ ਜੀ। ਲਓ ਜੀ, ਆ ਮਗਰ ਮੇਲ ਕਾਫ ਆ ਗਿਆ। ਠੀਕ ਆ ਬਾਈ ਬਿੱਟੂ, ਇਹਦਾ 7 ਕਿਲੋ ਦੁੱਧ ਤੇ ਕਿੰਨੇ ਦੀ ਹਾਂ ਨਾ ਦੇ ਦੇਣੀ?
ਫੰਡਰਾਂ ਵਾਲਾ ਮੁੱਲ ਸੰਧੂ ਸਾਹਿਬ, ਫੰਡਰਾਂ ਵਾਲਾ।
ਅੱਛਾ, ਤੋਕੜਾਂ ਵਾਲਾ ਹੀ।
ਤੋਕੜਾਂ ਵਾਲਾ, ਤੋਕੜਾਂ ਵਾਲਾ।
ਕੀ ਚੱਕਰ ਆ?
ਮੈਂ ਨਾ ਸੰਧੂ ਸਾਹਿਬ ਫ੍ਰੀ ਵਾਲਾ ਕੰਮ ਹੀ।
ਇਹਦਾ ਵੀ?
ਹਾਂਜੀ।
ਇਹ ਤੇ ਫਿਰ ਮੌਜਾਂ ਲੱਗ ਗਈਆਂ ਤੇ।
47,000 ਦੀ ਦੇ ਦਈਏ ਜੀ।
ਅੱਛਾ।
ਹਾਂਜੀ।
ਹੋਰ ਲੱਗਦਾ ਕਰੋ।
2000 ਸਿੱਧੀ ਛੋਟ, 45 ਦੀ ਵੀ ਹਾਂ ਨਾ ਹੀ ਹੋਣੀ ਹੈ ਜੀ।
ਜੈਸ ਨੋ।
ਜੈਸ ਨੋ ਹੀ।
ਇਹ ਜਿਹਨੇ ਸ਼ਹਿਰ ਚ ਕੁਲਫੀਆਂ ਵੇਚਣੀਆਂ ਉਹਨੂੰ ਚੰਗੀਆਂ ਨਾ।
ਹਾਂਜੀ, ਹਾਂਜੀ।
ਉਹਨੂੰ ਬਿਹਤਰ ਚੰਗੀਆਂ।
ਮੱਝ ਸੱਜਰ, ਮੁੱਲ ਤੋਕੜਾਂ ਵਾਲਾ ਜੀ। ਹਾਂਜੀ।
ਵਾਕਿਆ ਹੀ।
ਹਾਂਜੀ, ਹਾਂਜੀ।
ਹੁਣ ਤੁਹਾਨੂੰ ਨਵਾਂ ਨਿਊ ਫਾਰਮ ਬਣਾਉਣਾ ਪੈਣਾ, ਇੰਨੇ ਇੰਨੇ ਭਾਅ ਕਰਤੇ।
ਹਾਂਜੀ।
ਇੱਥੇ ਲਾਈਨ ਲੱਗੀ ਰਿਹਾ ਕਰਨੀ ਗਾਹਕਾਂ ਦੀ, ਹਨਾ?
ਹਾਂਜੀ।
ਤੇ ਤੁਹਾਡੇ ਤੋਂ ਪੂਰੀਆਂ ਨਹੀਂ ਆਉਣੀਆਂ ਮਹੀਆਂ ਤੇ ਕਰੋਗੇ?
ਹਾਂਜੀ।
ਤੇ ਇਹੋ ਹੀ ਚਾਰੇ?
ਚਾਰੇ, ਚਾਰੇ।
ਲਓ ਭਾਈ ਸੱਜਣੋ, ਐਨੀਮਲ ਚਾਰ ਹੋਲਸੇਲ ਬਾਈ ਬਿੱਟੂ ਦੇ ਕੋਲ ਆ ਗਈਆਂ ਤੇ ਸੂਈ ਸਵਾਈਆਂ ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ, ਮੁੱਲ ਤੋਕੜਾਂ ਵਾਲੇ ਤੇ ਮਹੀਆਂ ਸੱਜਰਾਂ। ਠੀਕ ਹੈ ਜੀ, ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।